ਇਸ ਦੌਰਾਨ ਇੱਕ ਬੰਦਾ ਲਾਡਵਾਲ ਸਾਈਡ ਤੋਂ ਜਾ ਰਿਹਾ ਸੀ ਤੇ ਪੁਲਿਸ ਟੀਮ ਨੂੰ ਦੇਖ ਕੇ ਉਹ ਵਾਪਸ ਭੱਜਣ ਲੱਗਿਆ ਜਿਸ ਨੂੰ ਸ਼ੱਕ ਦੀ ਬਨਾ ਤੇ ਕਾਬੂ ਕੀਤਾ ਗਿਆ ਤੇ ਚੈਕਿੰਗ ਦੌਰਾਨ ਉਸ ਕੋਲੋਂ ਬੈਗ ਵਿੱਚੋਂ 15 ਕਿਲੋ ਅਫੀਮ ਫੜੀ ਗਈ ਹੈ ਇਹ ਨਹੀਂ ਇਹ ਪਲੇਟਫਾਰਮ ਤੇ ਜਾ ਰਿਹਾ ਸੀ ਹਾਂ ਤੇ ਪੁਲਿਸ ਟੀਮ ਨੂੰ ਦੇਖ ਕੇ ਪਿੱਛੇ ਨੂੰ ਮੁੜਨ ਲੱਗਿਆ ਸੀ ਦੇ ਰਿਸਪੈਕਟਡ ਸੀਐਮ ਪੰਜਾਬ ਡੀਜੀਪੀ ਪੰਜਾਬ ਤੇ ਡੀਜੀਪੀ ਜੀਆਰਪੀ ਸ਼੍ਰੀਮਤੀ ਸ਼ਸ਼ੀ ਪ੍ਰਬਾਦ ਵੇਦੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡਰੱਗਸ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ ਇਸੇ ਦੌਰਾਨ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਸੀ ਲੁਧਿਆਣਾ ਸਟੇਸ਼ਨ ਤੇ ਇਨਸਪੈਕਟਰ ਪਰਵਿੰਦਰ ਸਿੰਘ ਵੱਲੋਂ ਅੰਡਰ ਦਾ ਸੁਪਰਵੀਜ਼ਨ ਆਫ ਐਸਪੀ ਸਾਹਿਬ ਇਨਵੈਸਟੀਗੇਸ਼ਨ ਜਿਸ ਦੌਰਾਨ ਇੱਕ ਬੰਦਾ ਲੋਡਵਾਲ ਸਾਈਡ ਤੋਂ ਜਾ ਰਿਹਾ ਸੀ ਤੇ ਪੁਲਿਸ ਟੀਮ ਨੂੰ ਦੇਖ ਕੇ ਉਹ ਵਾਪਸ ਭੱਜਣ ਲੱਗਿਆ ਜਿਸ ਨੂੰ ਸ਼ੱਕ ਦੀ ਬਨਾ ਤੇ ਕਾਬੂ ਕੀਤਾ ਗਿਆ ਤੇ ਚੈਕਿੰਗ ਦੌਰਾਨ ਉਸ ਕੋਲੋਂ ਬੈਗ ਵਿੱਚੋਂ 15 ਕਿਲੋ ਅਫੀਮ ਫੜੀ ਗਈ ਹੈ। ਨਹੀਂ ਇਹ ਪਲੇਟਫਾਰਮ ਤੇ ਜਾ ਰਿਹਾ ਸੀ ਜੀ। ਹਾਂ ਜੀ ਤੇ ਪੁਲਿਸ ਸਟੇਸ਼ਨ ਨੂੰ ਦੇਖ ਕੇ ਪਿੱਛੇ ਨੂੰ ਮੁੜਨ ਲੱਗਿਆ ਸੀ। ਸਰ ਲੈ ਕੇ ਕਿੱਥੇ ਆਇਆ ਸੀ ਲੈ ਕੇ ਕਿੱਥੇ ਜਾਣਾ ਸੀ? ਇਹ ਆਇਆ ਸੀ ਝਾਰਖੰਡ ਤੋਂ। ਹਾਦੀ ਤੱਕ ਜੋ ਪਤਾ ਲੱਗਿਆ ਤੇ ਫਗਵਾੜੇ ਜਾਣਾ ਸੀ ਜੀ ਅੰਦਰ। ਸਰ ਇਹ ਕਿੰਨੀ ਵੀ ਵਾਰੀ ਲੈ ਕੇ ਆਇਆ ਸੀਗਾ ਜੇ ਫਸਟ ਟਾਈਮ ਸੀ ਇਹ ਨਹੀਂ ਇਹ ਪਹਿਲਾਂ ਕਾਫੀ ਗੇੜੇ ਲਾ ਚੁੱਕੇ ਆ ਹਨ ਜੇ ਪ੍ਰੀ ਲਿਬਿਟਰੀ ਇਨਵੈਸਟੀਗੇਸ਼ਨ ਤੇ ਪਤਾ ਲੱਗਿਆ ਤੇ ਅਸੀਂ ਵੈਰੀਫਾਈ ਕਰ ਰਹੇ ਸਰ ਇੱਥੇ ਇਹਨਾਂ ਨੇ ਕਿਹਨੂੰ ਸਪਲਾਈ ਕੀਤੀ ਸੀ ਫੰਗਵਾੜੇ ਕਰਨੇ ਸੀ ਕਿਸੇ ਨੂੰ ਤੇ ਉਹ ਫਿਰ ਇਨਵੈਸਟੀਗੇਸ਼ਨ ਦਾ ਮੈਟਰ ਹੈ ਉਹ ਫਿਰ ਬਾਅਦ ਦੱਸਾਂਗੇ ਸਰ ਕਿੰਨੇ ਕਿਲੋ ਫੀਮ ਕਿੰਨੇ ਪ੍ਰਤੀ ਕਿਲੋ ਲੈ ਕੇ ਆਂਦਾ ਸੀ ਤੇ ਕਿਹੜੇ ਭਾਅ ਨਾਲ ਕੋ ਵੇਚ ਨਹੀਂ ਸੀ ਇਹ 15 ਕਿਲੋ ਫੀਮ ਲੈ ਕੇ ਆਇਆ ਸੀ ਜੀ ਤੇ ਪਰ ਕਿਜੀ ਕਰੀਬ 1.5 ਲੱਖ ਰੁਪਏ ਤੇ ਵੇਚ ਨਹੀਂ ਸੀ ਇਹਨੇ ਤੇ ਲੈ ਕੇ 1 ਲੱਖ ਰੁਪਏ ਤੇ ਐਸੀ ਜੀ ਬੜਿਆ ਲਿਖਿਆ ਕਿੰਨਾ ਜੀ ਇਹ ਹਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਬਾਹਰ ਕਰ ਬਾਰੇ ਪਾ ਸਕਦੇ ਹਾਂ ਜੀ ਬਾਹਰਾਂ ਵੀ ਕੋਈ ਮੁਕਦਮਾ ਹੈ ਇੱਥੇ ਮੁਕਦਮੇ ਹਜੇ ਕਰ ਰਹੇ ਹਾਂ ਜੀ ਇਸ ਪਤਿਸਾਰੀ ਕੋਲ ਥੈਂਕ ਯੂ ਸਰ ਠੀਕ ਥੈਂਕ ਯੂ